ਅਸਲਾਮ ਵਾਲੇਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਪੰਜਾਬ ਦੀਆਂ ਦੋ ਵੱਡੀਆਂ ਖਬਰਾਂ ਟ੍ਰੈਕਟਰ ਵਾਲੀ ਕੁੜੀ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਤੇ ਬੜੀ ਤੇਜ਼ੀ ਨਾਲ ਜਿਹੜੀਆਂ ਖਬਰਾਂ ਗਰਦਸ਼ ਕਰਾਂਦੀਆਂ ਹੈਗੀਆਂ ਮੈਂ ਉਸ ਦੇ ਬਾਰੇ ਲੇਟੈਸਟ ਅਪਡੇਟ ਜਿਹੜੀ ਹੈ ਉਹ ਇਹ ਹੈ ਕਿ ਉਹਨੇ ਉਸ ਪਰਿਵਾਰ ਨਾਲ ਉਸ ਮੁੰਡੇ ਨਾਲ ਸਮਝੌਤਾ ਕਰ ਲਿਆ ਹੈਗਾ ਬਜੂ ਤੇ ਬਸ ਇਹ ਸੁਖਬੀਰ ਸਿੰਘ ਬਾਦਲ ਦੇ ਉੱਤੇ ਸੀਐਮ ਭਗਵੰਤ ਮਾਨ ਨੇ ਕੀਤਾ ਵੱਡਾ ਐਕਸ਼ਨ ਉਹਨਾਂ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਹਾਂਜੀ ਪੰਜਾਬੀਓ ਸਾਸਰੀ ਕਾਲ ਜਿਵੇਂ ਕਿ ਦੋ ਵੱਡੀਆਂ ਖਬਰਾਂ ਪੰਜਾਬ ਦੇ ਅੰਦਰ ਜਿਨ੍ਹਾਂ ਨੇ ਪੂਰੇ ਪੰਜਾਬ ਭਰ ਦੇ ਵਿੱਚ ਤਹਿਲਕਾ ਮਚਾ ਦਿੱਤਾ ਸੁਖਵੀਰ ਸਿੰਘ ਬਾਦਲ ਇੱਕ ਪਾਸੇ ਔਰ ਦੂਜੇ ਪਾਸੇ ਟਰੈਕਟਰ ਵਾਲੀ ਕੁੜੀ ਜਿਨ੍ਹਾਂ ਦਾ ਕੇਸ ਬੜਾ ਹਾਈਲਾਈਟ ਹੈ ਦੋਵੇਂ ਖਬਰਾਂ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਧਰਾਂਗੇ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਹੋ ਚੁੱਕਿਆ ਬਾਦਲਾਂ ਤੇ ਔਰ ਦੂਜੇ ਪਾਸੇ ਜਿਹੜੀ ਟਰੈਕਟਰ ਵਾਲੀ ਕੁੜੀ ਸੀ ਉਹਨੇ ਕਿਉਂ ਸਮਝੌਤਾ ਕੀਤਾ ਕਿਹਦੇ ਦਬਾਅ ਦੇ ਵਿੱਚ ਆਈ ਹੈ ਔਰ ਉਹਨੇ ਬਹੁਤ ਵੱਡੀ ਖੇਡ ਖੇਡ ਦਿੱਤੀ ਹੈ ਗੇਮ ਕਹਿ ਸਕਦੇ ਖੇਡ ਦਿੱਤੀ ਹੈ ਪੂਰੇ ਪੰਜਾਬ ਦੀਆਂ ਕੁੜੀਆਂ ਇਸ ਖਬਰ ਨੂੰ ਸੁਣਨ ਤੋਂ ਬਾਅਦ ਤਹਾਦੇ ਹੋ ਸੋਡ ਜਾਣਗੇ ਕਿਉਂਕਿ ਪੂਰੇ ਪੰਜਾਬ ਦੇ ਅੰਦਰ ਅਲੱਗ-ਅਲੱਗ ਨਿਊ ਚੈਨਲਾਂ ਤੇ ਬੜੀਆਂ ਇੰਟਰਵਿਊਆਂ ਵੀ ਹੋਈਆਂ ਬਹੁਤ ਸਾਰੀਆਂ ਖਬਰਾਂ ਚੱਲੀਆਂ ਕਿ ਭਾਈ ਕਹਿੰਦੇ ਉਹਨੂੰ ਪ੍ਰਭ ਨਾਮ ਦੇ ਬੰਦੇ ਨੇ ਉਹਨੂੰ ਆਪਣੇ ਝਾਂਸੇ ਦੇ ਵਿੱਚ ਪਸਾ ਲਿਆ ਪਰ ਦਰਅਸਲ ਦੇ ਵਿੱਚ ਜਿਹੜੀ ਕੁੜੀ ਸੀ ਉਹ ਗੇਮ ਕਿਵੇਂ ਖੇੜਦੀ ਆ ਉਹ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ ਕਿਉਂਕਿ ਪੂਰੇ ਪੰਜਾਬ ਭਰ ਦੇ ਵਿੱਚ ਇਸ ਖਬਰ ਦੇ ਨਾਲ ਕਹਿੰਦੇ ਜੀ ਮੱਥੇ ਤੇ ਗਰੰਕ ਲੱਗਿਆ ਪੰਜਾਬ ਦੇ ਉੱਤੇ ਤਾਂ ਹੁਣ ਦੂਜੇ ਪਾਸੇ ਸ਼ਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਅਕਾਲੀ ਦਲ ਦੇ ਪ੍ਰਧਾਨ ਜਿਨ੍ਹਾਂ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਹੁਤ ਵੱਡਾ ਐਕਸ਼ਨ ਹੋ ਗਿਆ ਤਾਂ ਹੁਣ ਪਹਿਲੀ ਖਬਰ ਆ ਜਿਹੜੀ ਉਹ ਟਰੈਕਟਰ ਵਾਲੀ ਕੁੜੀ ਦੀ ਐ ਜਿਹੜੀ ਕਹਿੰਦੀ ਸੀ ਕਿ ਮੇਰੇ ਨਾਲ ਫਰਾਡ ਹੋ ਗਿਆ ਪਰ ਦਰਸਲ ਦੇ ਵਿੱਚ ਇੱਕ ਪਾਸੇ ਆਪਣੇ ਮੂੰਹ ਦੇ ਨਾਲ ਉਹ ਆਪਣੀ ਜ਼बान ਦੇ ਵਿੱਚੋਂ ਕਬੂਲਨਾਮੇ ਕੀ ਕਰ ਰਹੀ ਐ ਉਹ ਤੁਹਾਡੇ ਸਾਹਮਣੇ ਅੱਜ ਸੁਣਾਉਣ ਜਾ ਰਿਹਾ ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਕਿਵੇਂ ਮੁੱਖ ਮੰਤਰੀ ਦੇ ਪਲੇਂਜੇ ਵਿੱਚ ਆਉਂਦੇ ਨੇ ਕਿਉਂਕਿ ਮੁੱਖ ਮੰਤਰੀ ਦਾ ਵੀ ਇੱਕ ਬਹੁਤ ਵੱਡਾ ਐਕਸ਼ਨ ਤਾਂ ਮੁੱਖ ਮੰਤਰੀ ਨੇ ਕਿਹਾ ਸੀ ਕਹਿੰਦਾ ਬਾਦਲਾਂ ਦੀ ਖੈਰ ਨਹੀਂ ਹੈਗੀ ਪਰ ਬਿਕਰਮ ਮਜੀਠੀਏ ਨੇ ਸੁਖਬੀਰ ਸਿੰਘ ਬਾਦਲ ਵੀ ਪਸਾ ਦਿੰਦੇ ਨੇ ਅਕਸਰ ਮਜੀਠੀਆ ਦਾ ਕੇਸ ਪੰਜਾਬ ਦੇ ਅੰਦਰ ਹਰ ਰੋਜ਼ ਚਰਚਾ ਦੇ ਵਿੱਚ ਰਹਿੰਦਾ ਪਰ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਦਿੰਦੇ ਨੇ ਜਿਸ ਦਿਨ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਆ ਉਸੇ ਦਿਨ ਤੋਂ ਪੰਜਾਬ ਦਾ ਮੁੱਖ ਮੰਤਰੀ ੜਕ ਗਿਆ ਸੀ ਭਵੰਤ ਸਿੰਘ ਮਾਨ ਨੇ ਬਾਦਲਾਂ ਦੇ ਉੱਤੇ ਇੱਕ ਬਹੁਤ ਵੱਡਾ ਐਕਸ਼ਨ ਲੈ ਲਿਆ ਔਰ ਦੂਜੇ ਪਾਸੇ ਜਿਹੜੀ ਟਰੈਕਟਰ ਵਾਲੀ ਕੁੜੀ ਹੈ ਉਹ ਕੀ ਕਹਿ ਰਹੀ ਹੈ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਵਿਕਰਮ ਸਿੰਘ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਤੇ ਅਪਡੇਟ ਜਿਹੜੀ ਸਾਂਝੀ ਕਰਾਂਗੇ ਬੜੀ ਹੀ ਅਹਿਮ ਹੈ ਸੁਣੋ ਜੋ ਕੁਝ ਸੋਸ਼ਲ ਮੀਡੀਆ ਤੇ ਚੱਲ ਰਿਹਾ ਉਹ ਵੀ ਸੱਚਾਈ ਆ ਉਹ ਵੀਡੀਓਜ਼ ਵੀ ਮੇਰੀਆਂ ਆ ਉਹ ਵੀ ਸੱਚ ਆ ਉਹ ਵੀਡੀਓਜ਼ ਮੇਰੀਆਂ ਪ੍ਰਾਪਤ ਨਾਲ ਆ ਉਹ ਵੀ ਸੱਚ ਤੇ ਤੋਂ ਖੁਦ ਫੋਟੋ ਮੰਗਵਾਈਆਂ ਰਹੀਆਂ ਉਹ ਇੱਕ ਬਲੈਕਮੇਲ ਤੇ ਪ੍ਰੈਸ਼ਰ ਨਾਲ ਮੰਗਵਾਈਆਂ ਨੇ ਜਿਹੜੀਆਂ ਕੱਟੀਆਂ ਦੀਆਂ ਵੀਡੀਓਜ਼ ਆ ਉਹ ਵੀਡੀਓਜ਼ ਮੈਨੂੰ ਨਹੀਂ ਪਤਾ ਕਦੋਂ ਰਿਕਾਰਡ ਹੋਈਆਂ ਮੈਂ ਨੂੰ ਵੀ ਉਹਨੇ ਚੈਟ 'ਚ ਭੇਜੀਆਂ ਜਦੋਂ ਉਦੋਂ ਪਤਾ ਲੱਗਾ ਉਹ ਤੇ ਉਹਦਾ ਫਰੈਂਡ ਇੰਦਰ ਇਹਦੇ ਤੋਂ ਰਿਕਾਰਡ ਕੀਤੀ ਜਦੋਂ ਤੁਹਾਨੂੰ ਨਹੀਂ ਪਤਾ ਲੱਗ ਰਿਆ ਸੀਗਾ ਕਿ ਤੁਸੀਂ ਰਿਲੇਸ਼ਨ ਬਣਾ ਰਹੇ ਹੋ ਔਰ ਤੁਹਾਡੀ ਵੀਡੀਓ ਬਣ ਰਹੀ ਹੈ ਮੈਨੂੰ ਵੀਡੀਓ ਉਸ ਦਿਨ ਪਤਾ ਲੱਗੀਆਂ ਜਦੋਂ ਮੈਂ ਇਹਨੂੰ ਨਾ ਨੁੱਕਰ ਕਰਨੀ ਸ਼ੁਰੂ ਕਰ ਦਿੱਤੀ ਤੇ ਤੈਨੂੰ ਮੈਨੂੰ ਇਹ ਕਿਹਾ ਵੀ ਘਰ ਆ ਮਾ ਰਾਮ ਹੈਗਾ ਮੈਂ ਨਹੀਂ ਹੋਣਾ ਥੋੜੀ ਬਲਗਰ ਲੈਂਗੁਏਜ ਯੂਜ਼ ਕਰਦਾ ਸੀਗਾ ਉਸ ਤੋਂ ਬਾਅਦ ਇਹਨੇ ਮੈਨੂੰ ਚੈਟ 'ਚ ਵੀਡੀਓ ਭੇਜੀ ਸੀ ਜਿਹੜਾ ਤੁਸੀਂ ਸਕਰੀਨਸ਼ਾਟ ਦੇਖ ਹੀ ਰਹੇ ਹਾਂ ਅੱਜਕੱਲ੍ਹ ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ ਸਾਰਾ ਕੁਝ ਟਰੁੱਥ ਹੈ ਇੱਧਰ ਪ੍ਰੋਫੈਸਰ ਵੀ ਚਲੋ ਸਾਰਾ ਕੁਝ ਫਿਊਚਰ ਜੇ ਇਹੀ ਆ। ਤਾਂ ਸੁਣ ਲਿਆ ਪੰਜਾਬ ਵਾਲੇ ਇਸ ਕੁੜੀ ਦਾ ਬਿਆਨ। ਇਹ ਪਹਿਲਾ ਬਿਆਨ ਹੈ ਜਿਹੜੀ ਇੰਟਰਵਿਊ ਹੁੰਦੀ ਹੈ ਵਿਕਰਮ ਸਿੰਘ ਦੇ ਨਾਲ। ਔਰ ਹੁਣ ਇਸ ਤੋਂ ਬਾਅਦ ਪੰਜਾਬ ਦੇ ਅੰਦਰ ਇੱਕ ਖਬਰ ਆ ਗਈ ਹੈ। ਕਹਿੰਦੇ ਜੀ ਕੁੜੀ ਨੇ ਸਮਝੌਤਾ ਕਰ ਲਿਆ ਉਸੇ ਪਰਿਵਾਰ ਦੇ ਨਾਲ। ਤਾਂ ਹੁਣ ਸੋਸ਼ਲ ਮੀਡੀਆ ਤੇ ਜਿਹੜੇ ਲੋਕਾਂ ਨੇ ਇੰਟਰਵਿਊ ਕੀਤੀ ਜਾਂ ਪੰਜਾਬ ਦੇ ਲੋਕਾਂ ਨੇ ਸੁਣੀ ਤਾਂ ਹੁਣ ਸਾਰੇ ਲੋਕ ਕੀ ਕਹਿ ਰਹੇ ਨੇ? ਕਹਿੰਦੇ ਪਹਿਲਾਂ ਤਾਂ ਕੁੜੀ ਉਸਤੇ ਦੋਸ਼ ਲਾਉਂਦੀ ਆ ਤੇ ਬਾਅਦ ਦੇ ਵਿੱਚ ਉਹਨਾਂ ਦੇ ਨਾਲ ਸਮਝੌਤਾ ਕਰ ਲੈਂਦੀ ਆ ਤਾਂ ਇਸ ਖਬਰ ਦੇ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਮੈਸੇਜ ਕੀ ਜਾਂਦਾ ਸਾਡੇ ਦੂਜੇ ਪੰਜਾਬ ਦੀਆਂ ਜਿਹੜੀਆਂ ਵੀ ਸਾਡੀਆਂ ਧੀਆ ਭੈਣਾਂ ਨੇ ਉਹਨਾਂ ਨੂੰ ਦੇਖੋ ਪੰਜਾਬ ਦੇ ਮੱਥੇ ਦੇ ਕਲੰਕ ਲਾਉਣ ਵਾਲੇ ਇਹ ਕੁੜੀ ਤੇ ਮੁੰਡਾ ਹੀ ਨੇ ਔਰ ਦੂਜੀਆਂ ਜਿਹੜੀਆਂ ਸਾਡੀਆਂ ਭੈਣਾਂ ਪੰਜਾਬ ਦੇ ਅੰਦਰ ਹੋਰ ਧੀਆ ਭੈਣਾਂ ਨੇ ਉਹ ਇਸ ਗੱਲ ਤੋਂ ਅੰਦਾਜ਼ਾ ਲਾ ਲੈਣ ਕਿ ਜਿਹੜੇ ਲੋਕ ਇਹਨਾਂ ਰਾਵਾਂ ਦੇ ਉੱਤੇ ਚੜਦੇ ਨੇ ਉਹਨਾਂ ਲੋਕਾਂ ਦਾ ਅੰਜਾਮ ਕੀ ਹੁੰਦਾ ਇਹ ਤੁਹਾਡੇ ਸਾਹਮਣੇ ਆ ਭਾਈ ਕਿਉਂਕਿ ਇਕੱਲੇ ਆਪਣੀ ਵਜ੍ਹਾ ਦੇ ਨਾਲ ਬਾਕੀ ਦਾ ਜਿਹੜਾ ਪਰਿਵਾਰ ਹੈ ਉਹਨਾਂ ਦੀ ਇੱਜ਼ਤ ਨੂੰ ਧਾਰ-ਧਾਰ ਕਰਨ ਤੋਂ ਬਾਅਦ ਵੀ ਇਹ ਕੁੜੀ ਨੂੰ ਸ਼ਰਮ ਨਹੀਂ ਆ ਰਹੀ ਇੰਟਰਵਿਊ ਦੇ ਰਹੀ ਹੈ ਔਰ ਦੂਜੇ ਪਾਸੇ ਆਜੋ ਸੁਖਵੀਰ ਸਿੰਘ ਬਾਦਲ ਪੰਜਾਬ ਦੇ ਅਕਾਲੀ ਦਲ ਦੇ ਪ੍ਰਧਾਨ ਕਿਉਂਕਿ ਅਕਸਰ ਤੁਸੀਂ ਵੇਖਿਆ ਕਿ ਰੈਲੀ ਤੇ ਰੈਲੀ ਕਰ ਰਹੇ ਸੀ ਪੰਜਾਬ ਦੇ ਮੁੱਖ ਮੰਤਰੀ ਨੇ ਬਾਦਲਾਂ ਦੇ ਉੱਤੇ ਐਕਸ਼ਨ ਕਿਵੇਂ ਕਰ ਦਿੱਤਾ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਸੁਖਬੀਰ ਸਿੰਘ ਬਾਦਲਾ ਬੜੇ ਹੀ ਭੜਕੇ ਹੋਏ ਸੀ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਐਕਸ਼ਨ ਕਿਉਂ ਕਰ ਦਿੱਤਾ ਦਰਸਾਲ ਦੇ ਵਿੱਚ ਬਾਦਲਾ ਦੀ ਹੁਣ ਕੋਸ਼ਿਸ਼ ਕੀ ਹੈ ਕਹਿੰਦੇ ਜੀ ਅਸੀਂ ਵਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚੋਂ ਕਢਾਉਣਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਸਾਹਮਣੇ ਫੇਰ ਤੋਂ ਕਹਿੰਦੇ ਮੁੱਛਾਂ ਚੜਾਉਣੀਆਂ ਨੇ ਕਿੰਨਾ ਮੁੱਛਾਂ ਨੂੰ ਲੈ ਕੇ ਪੂਰੇ ਪੰਜਾਬ ਦੇ ਅੰਦਰ ਇਹ ਰੌਲਾ ਪਿਆ ਸੀ ਪਰ ਪੰਜਾਬ ਦੇ ਲੋਕਾਂ ਦੀ ਥਿਉਰੀ ਇੱਕ ਬਹੁਤ ਵੱਡੀ ਸਾਹਮਣੇ ਆ ਗਈ ਹੈ ਕਹਿੰਦੇ ਜੀ ਹੁਣ ਵਿਕਰਮ ਸਿੰਘ ਮਜੀਠੀਆ ਨੂੰ ਭਗਵਾਨ ਤਮਾਨ ਨਹੀਂ ਨਿਕਲ ਦਿੰਦੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਇਹਨਾਂ ਦੀ ਪਤਨੀ ਹਰਸਿੰਦਰਤ ਕੌਰ ਬਾਦਲ ਔਰ ਖੁਦ ਸੁਖਬੀਰ ਸਿੰਘ ਬਾਦਲ ਇਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਸਾਹਬਾ ਡੀਜੀਪੀ ਪੰਜਾਬ ਦੇ ਪ੍ਰਸ਼ਾਸਨ ਨੂੰ ਬਾਰ-ਬਾਰ ਮੇਰੀ ਵੀਡੀਓ ਦੇ ਵਿੱਚ ਇਸ ਗੱਲ ਦਾ ਜ਼ਿਕਰ ਹੁੰਦਾ ਕਿ ਧਮਕੀ ਦਿੱਤੀ ਸੀ ਜਿਹੜੇ ਲੋਕ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਨਾ ਤੇ ਦੱਸਣਾ ਚਾਹੁੰਨਾ ਜਿਹੜੇ ਲੋਕ ਅੱਜ ਮੌਜੂਦਾ ਮੁੱਖ ਮੰਤਰੀ ਪੰਜਾਬ ਦੇ ਪ੍ਰਸ਼ਾਸਨ ਨੂੰ ਧਮਕੀ ਦੇ ਸਕਦੇ ਨਹੀਂ ਉਹ ਆਮ ਲੋਕਾਂ ਦੇ ਕੀ ਲੱਗਦੇ ਜਾਂ ਆਮ ਲੋਕਾਂ ਦੀ ਵਿਸਾਤ ਕੀ ਆ ਉਹਨਾਂ ਲੋਕਾਂ ਦੇ ਮੂਹਰੇ ਤਾਂ ਹੁਣ ਪੰਜਾਬ ਦੇ ਅੰਦਰ ਇੱਕ ਬਾਤ ਵੱਡੀ ਚਰਚਾ ਚੱਲੀ ਆ ਕਹਿੰਦੇ ਜੀ ਸੁਖਵੀਰ ਸਿੰਘ ਬਾਦਲ ਦੁਬਾਰਾ ਕਹਿੰਦੇ ਰਿਪੀਟ ਕਰਨਾ ਚਾਹੁੰਦੇ ਆ ਪੰਜਾਬ ਦੇ ਅੰਦਰ ਕਹਿੰਦੇ ਸਾਡੀ ਸਰਕਾਰ ਬਣਾ ਦਿਓ ਤੇ ਜੇਕਰ ਪੰਜਾਬ ਦੇ ਅੰਦਰ ਸਾਡੇ ਲੋਕਾਂ ਨੇ ਕਿਸੇ ਵੀ ਤਰ੍ਹਾਂ ਪਲਟਾ ਮਾਰ ਦਿੱਤਾ ਇਹਨਾਂ ਦੀ ਸਰਕਾਰ ਬਣ ਗਈ ਤੇ ਫੇਰ ਪੰਜਾਬ ਦੇ ਅੰਦਰ ਉਹ دہشتਗਰਦ ਇਹ ਲੋਕ ਵੱਢਣਗੇ ਤੇ ਤੁਸੀਂ ਸੋਚਿਆ ਵੀ ਨਹੀਂ ਹੋਣਾ ਲੋਕ ਇਹਨਾਂ ਨੇ ਬਦਲਾ ਲੈਣਾ ਕੀਤਾ ਆ ਮੁੱਖ ਮੰਤਰੀ ਭਗਵੰਤ ਮਾਨ ਤੋਂ ਪਰ ਪੰਜਾਬ ਦੇ ਵਿੱਚ ਦਰਾਂ ਸਾਲ ਦੇ ਵਿੱਚ ਜਿਹੜੇ ਐਕਸ਼ਨ ਚੱਲ ਰਹੇ ਨੇ ਉਹ ਭਗਵੰਤ ਮਾਨ ਨੇ ਇੱਕ ਐਸਾ ਐਗਜ਼ੈਂਪਲ ਸੈੱਟ ਕਰ ਦਿੱਤਾ ਹੈ ਕਿ ਪੰਜਾਬ ਦੀ ਜਨਤਾ ਹੁਣ ਸਮਝ ਚੁੱਕੀ ਹੈ ਕਿ ਜਿਹੜੇ ਵੱਡੇ ਘਰਾਣੇ ਸੀ ਪੰਜਾਬ ਨੂੰ 25 ਸਾਲ ਤੋਂ ਲੁੱਟ ਰਹੇ ਸੀ ਉਹਨਾਂ ਲੋਕਾਂ ਦੇ ਉੱਤੇ ਐਕਸ਼ਨ ਫਿਰ ਨਸ਼ੇ ਤਸਕਰਾਂ ਦੇ ਉੱਤੇ ਐਕਸ਼ਨ ਵੱਡੇ ਪੱਦਰ ਦੇ ਉੱਤੇ ਪੁਲਿਸ ਪ੍ਰਸ਼ਾਸਨ ਕੰਮ ਕਰ ਰਿਹਾ ਪੰਜਾਬ ਦੀ ਪੁਲਿਸ ਇਸ ਪ੍ਰਕਾਰ ਕੰਮ ਕਰ ਰਹੀ ਹੈ ਆਪਣੇ ਹਿੱਤ ਦੇ ਨਾਲ ਹਰ ਪ੍ਰਸ਼ਾਸਨ ਦਾ ਇੱਕ ਇੱਕ ਬੰਦਾ ਆਪਣੀ ਸ਼ਬੀ ਨੂੰ ਬੜੀ ਹੀ ਮਜਬੂਤੀ ਦੇ ਨਾਲ ਪੰਜਾਬ ਦੇ ਅੰਦਰ ਪ੍ਰਦਰਸ਼ਨ ਚੱਲ ਰਿਹਾ ਹੈ ਪੰਜਾਬ ਦੀ ਪੁਲਿਸ ਨੂੰ ਇਸ ਗੱਲ ਤੋਂ ਪੰਜਾਬ ਦੇ ਲੋਕ ਸਲਾਮਾ ਕਰ ਰਹੇ ਨੇ ਕਹਿੰਦੇ ਜੀ ਹੁਣ ਪੰਜਾਬ ਦੇ ਅੰਦਰੋਂ ਕੋਹੜ ਕੱਢਣ ਬਹੁਤ ਸਾਰੇ ਐਸਐਚਓ ਨੇ ਜਿਹੜੇ ਕਹਿੰਦੇ ਜੀ ਅਸੀਂ ਗੰਦ ਚੱਕਣਾ ਸਰਦੂਰਗੜ੍ਹ ਦੇ ਵਿੱਚ ਇੱਕ ਐਸਐਚਓ ਦੀ ਐਂਟਰੀ ਹੁੰਦੀ ਹੈ ਤਾਂ ਉਹਨਾਂ ਨੇ ਆਪਣਾ ਇੱਕ ਦਾਵਾ ਕਰ ਦਿੱਤਾ ਕਹਿੰਦੇ ਜੀ ਜੰਨਾਚਰ ਸਾਡੀ ਪੰਜਾਬ ਦੇ ਸਰਦੂਲਗੜ ਦੇ ਵਿੱਚ ਸਾਡੀ ਡਿਊਟੀ ਰਹੂਗੀ ਅਸੀਂ ਸਰਦੂਲਗੜ ਦੇ ਵਿੱਚੋਂ ਗੰਦ ਚੱਕ ਕੇ ਜਾਵਾਂਗੇ ਇਸ ਕਰਕੇ ਭਵੰਤਮਾਨ ਸਰਕਾਰ ਦੇ ਅੰਡਰ ਬਹੁਤ ਵਧੀਆ ਪ੍ਰਸ਼ਾਸਨ ਆਪਣੇ ਕੰਮ ਕਰ ਰਿਹਾ ਔਰ ਦੂਜੇ ਪਾਸੇ ਪੰਜਾਬ ਦੀ ਪੁਰਸ ਦਾ ਵੱਡੇ ਪੱਦਰ ਦੇ ਉੱਤੇ ਪੰਜਾਬ ਦੀ ਜਨਤਾ ਸਮਰਥਨ ਦੇ ਰਹੀ ਹੈ ਕਿਉਂ ਦੇ ਰਹੀ ਹੈ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਵਰਗੇ ਤਸਕਰਾਂ ਨੇ ਐਸੇ ਤਸਕਰ ਪੈਦਾ ਕਰ ਦਿੱਤੇ ਪੰਜਾਬ ਦੇ ਅੰਦਰ ਕਹਿੰਦੇ ਪੰਜਾਬ ਦੀਆਂ ਮਾਮਾਂ ਰੋ ਰਹੀਆਂ ਨੇ ਪੰਜਾਬ ਦੀਆਂ ਭੈਣਾਂ ਰੋ ਰਹੀਆਂ ਨੇ ਅੱਜ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਨੇ ਐਕਸ਼ਨ ਕੀਤਾ ਵਿਰੋਧੀ ਪਾਰਟੀਆਂ ਬਾਹਰ ਨਿਕਲ ਆਈਆਂ ਨੇ ਕਾਂਗਰਸ ਦੇ ਕੁਝ ਲੀਡਰ ਨੇ ਜਿਹੜੇ ਕਹਿੰਦੇ ਜੀ ਹੁਣ ਵਿਕਰਮ ਮਜੀਠੀਆ ਤੇ ਐਕਸ਼ਨ ਕਰਕੇ ਬੜਾ ਮਾੜਾ ਕੰਮ ਕੀਤਾ ਪਰ ਉਹਨਾਂ ਲੀਡਰਾਂ ਨੂੰ ਪੁੱਛਣਾ ਚਾਹੁੰਦੇ ਆ ਪੰਜਾਬ ਪੁੱਛਣਾ ਚਾਹੁੰਦਾ ਪੰਜਾਬ ਦੀ ਜਨਤਾ ਪੁੱਛਣਾ ਚਾਹੁੰਦੀ ਆ ਉਹ ਮਾਮਾਂ ਪੁੱਛਣੀਆਂ ਚਾਹੁੰਦੀਆਂ ਨੇ ਜਿਨ੍ਹਾਂ ਦੇ ਲੋਕ ਇੱਥੋਂ ਜਹਾਨੋਂ ਤੁਰ ਗਏ ਨੇ ਉਹਨਾਂ ਦੇ ਬੱਚੇ ਤੁਰ ਗਏ ਨੇ ਕੀ ਉਹ ਵਾਪਸ ਆ ਜਾਣਗੇ ਇਨਾਂ ਦੀ ਸ਼ਰਾਬ ਲਈ ਹੈ ਜਿਹੜੀ ਉਹ ਤਾਂ 2 ਮਿੰਟ ਦੇ ਅੰਦਰ ਬੋਲ ਦਿੰਦੇ ਨੇ ਪਰ ਜਿੰਨਾ ਲੋਕਾਂ ਦੇ ਪੁੱਤ ਮਰੇ ਨੇ ਸਵੇ ਬਲੇ ਨੇ ਹਰ ਰੋਜ਼ ਇੱਕ ਪਿੰਡ ਦੇ ਵਿੱਚੋਂ ਤਿੰਨ ਲਾਸ਼ਾਂ ਉੱਠਦੀਆਂ ਸੀ ਇਹ ਵੀ ਇੱਕ ਪੰਜਾਬ ਦੀ ਥਿਉਰੀ ਹੈ ਪੰਜਾਬ ਦੇ ਪਿੰਡਾਂ ਦੀ ਤੇ ਰਿਕਾਰਡ ਪਏ ਨੇ ਲੋਕਾਂ ਲੋਕ ਜਾਣਦੇ ਇਸ ਗੱਲਾਂ ਨੂੰ ਤਾਂ ਭਾਈ ਇਸ ਕਰਕੇ ਪੰਜਾਬ ਦੀ ਸਰਕਾਰ ਦੇ ਸਮਰਥਨ ਦੇ ਵਿੱਚ ਜਾਣ ਦਾ ਸਾਰੇ ਪੰਜਾਬੀਆਂ ਦਾ ਹੱਕ ਬਣਦਾ ਤਾਂ ਬਾਕੀ ਰਹਿ ਗਈ ਗੱਲ ਉਹ ਕੁੜੀ ਵਾਲੀ ਕੁੜੀ ਨੇ ਜੋ ਕੀਤਾ ਪੰਜਾਬ ਨੂੰ ਸ਼ਰਮਸ਼ਾਰ ਕੀਤਾ ਪੰਜਾਬ ਦੀਆਂ ਧੀਆ ਭੈਣਾਂ ਨੂੰ ਉਹ ਮੱਥੇ ਤੇ ਕਲੰਕ ਲਾਉਂਦੀ ਹੈ ਇਹੋ ਜੀ ਕੁੜੀ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੰਜਾਬ ਦੇ ਉੱਤੇ ਉਂਗਲੀ ਚੱਕਣ ਦਾ ਕੰਮ ਬਾਕੀ ਦੇ ਸੂਬੇ ਜਾਂ ਬਾਕੀ ਦੇ ਮੁਲਕ ਵੀ ਕਰ ਰਹੇ ਨੇ ਕਿਉਂਕਿ ਪੰਜਾਬ ਇੱਕ ਉਹ ਸੂਬਾ ਹੈ ਜਿਹਨੂੰ ਗੁਰੂਆਂ ਪੀਰਾਂ ਸੂਰਬੀਰਾਂ ਦੀ ਧਰਤੀ ਕਿਹਾ ਜਾਂਦਾ ਸੀ ਅੱਜ ਵੀ ਹੈਗੀ ਹੈ ਕਿਉਂਕਿ ਇਹਨਾਂ ਨੂੰ ਨੱਥ ਪਾਉਣ ਵਾਲੇ ਸਾਡੇ ਸੂਰਬੀਰ ਬੈਠੇ ਆ ਪੰਜਾਬ ਦੇ ਅੰਦਰ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੰਗ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਡਰੈਕਟਰ ਵਾਲੀ ਕੁੜੀ ਜਿਹਦੇ ਬਾਰੇ ਸੋਸ਼ਲ ਮੀਡੀਆ ਦੇ ਉੱਤੇ ਖਬਰਾਂ ਚੱਲਣ ਦੇਆਂ ਹੈਗੀਆਂ ਮੈਂ ਕਿ ਇੱਕ ਅਮੀਰ ਘਰ ਦੇ ਮੁੰਡੇ ਨੇ ਉਹਨੂੰ ਸ਼ਾਦੀ ਦਾ ਚਾਂਸਾ ਦੇ ਕੇ ਉਹਦੀ ਅਸ਼ੀਲ ਵੀਡੀਓ ਬਣਾਈ ਔਰ ਉਸਨੂੰ ਵਾਇਰਲ ਕਰ ਦਿੱਤਾ ਜਿਸ ਤੋਂ ਬਾਅਦ ਉਹ ਕੁੜੀ ਤੇ ਉਸ ਦਾ ਪਰਿਵਾਰ ਜਿਹੜਾ ਵੈ ਉਹ ਕਿਸੇ ਨੂੰ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਰਹਿ ਪਰ ਹੁਣ ਜਿਹੜੀ ਨਵੀਂ ਖਬਰ ਆ ਰਹੀ ਹੈ ਉਸ ਦੇ ਮੁਤਾਬਕ ਉਸ ਕੁੜੀ ਨੇ ਉਸ ਪਰਿਵਾਰ ਨਾਲ ਸਮਝੌਤਾ ਕਰ ਲਿਆ ਹੈਗਾ ਵੈ ਅਖਰ ਸਮਝੌਤਾ ਕਰਨੇ ਦੀ ਵਜ੍ਹਾ ਕੀ ਸੀ ਕਿਉਂ ਸਮਝੌਤਾ ਕੀਤਾ ਗਿਆ ਇੱਕ ਪਾਸੇ ਉਹ ਆਪਣੇ ਆਪ ਨੂੰ ਨਿਰਦੋਸ਼ੀਕਰਾਰ ਦੇ ਰਹੀ ਹੈ ਬੇਕਸੂਰ ਕਹਿਣ ਲਈ ਹੈ ਕਿ ਮੇਰੇ ਉੱਤੇ ਮੇਰੇ ਨਾਲ ਧੋਖਾ ਕੀਤਾ ਜਾ ਰਿਹਾ ਹੈਗਾ ਔਰ ਦੂਸਰੇ ਪਾਸੇ ਫਿਰ ਉਸੇ ਧੋਖਾ ਕਰਨੇ ਵਾਲੇ ਦੇ ਨਾਲ ਸੁਲ੍ਹਾ ਕਰਨੇ ਦਾ ਕੋਈ ਮਕਸਦ ਨਹੀਂ ਬਣਦਾ ਹੈਗਾ ਅਖਰ ਕੋਈ ਨਾ ਕੋਈ ਤੇ ਵਜ੍ਹਾ ਹੋਏਗੀ ਤੇ ਇਸ ਦੇ ਬਾਰੇ ਵੀ ਜਿਹੜੀ ਹੈ ਯਕੀਨਨ ਬਹੁਤ ਜਲਦ ਅਪਡੇਟ ਮਿਲ ਜਾਏਗੀ ਕਿ ਕਿਉਂ ਅਖਰ ਉਸ ਕੁੜੀ ਨੇ ਸਮਝੌਤਾ ਕੀਤਾ ਉਹਦੇ ਪਿੱਛੇ ਦੀ ਕਹਾਣੀ ਕੀ ਸੀਗੀ ਲੇਕਿਨ ਇਸ ਦੀ ਜਿੰਨੀ ਨਿੰਦਿਆ ਕੀਤੀ ਜਾਵੇ ਓਨੀ ਕਾਟਾ ਕਿਉਂਕਿ ਇਹ ਚੀਜ਼ਾਂ ਉਹ ਚੀਜ਼ਾਂ ਹੈ ਜਿਹੜੀਆਂ ਮਾਸਰੇ ਦਾ ਅਕਸ ਦਿਖਾਉਂਦੀਆਂ ਹੈਗੀਆਂ ਮੈਂ ਕਿ ਉਸ ਜਗ੍ਹਾ ਦਾ ਉਸ ਮਾਸਰੇ ਦਾ ਜਿਹੜਾ ਅਕਸ ਹੈ ਉਹ ਪੇਸ਼ ਕਰਦੀਆਂ ਹੈਗੀਆਂ ਮੈਂ ਤੇ ਜੇ ਚੰਗੀਆਂ ਚੀਜ਼ਾਂ ਹੋਣਗੀਆਂ ਤੇ ਮਾਸਰੇ ਦਾ ਚੰਗਾ ਇਮੇਜ ਤੇ ਚੰਗਾ ਅਕਸ ਹੋਗਾ ਤੇ ਜੇ ਮਾੜੀਆਂ ਚੀਜ਼ਾਂ ਸਾਹਮਣੇ ਆਉਣਗੀਆਂ ਤੇ ਮਾੜਾ ਹੀ ਅਕਸ ਹੋਏਗਾ ਬਾਕੀ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਸੀਐਮ ਭਗਵੰਤ ਮਾਨ ਆਨੇ ਵੱਡਾ ਐਕਸ਼ਨ ਕਰਨੇ ਦਾ ਜਿਹੜਾ ਫੈਸਲਾ ਕੀਤਾ ਹੈਗਾ ਵਾ ਉਸਦੇ ਪਿੱਛੇ ਵੀ ਸੁਖਬੀਰ ਸਿੰਘ ਬਾਦਲ ਹੁਰਾਂ ਦਾ ਹੀ ਹੱਥ ਹੈ ਕਿਉਂਕਿ ਉਹ ਸੀਐਮ ਭਗਵੰਤ ਮਾਨ ਨੂੰ ਪ੍ਰਸ਼ਾਸਨ ਨੂੰ ਔਰ ਸਭ ਤੋਂ ਡੀਜੀਪੀ ਨੂੰ ਤੰਕੀਆਂ ਲਾਉਂਦੇ ਨਜ਼ਰ ਆਏ ਹੈਗੇ ਆ ਮੁxtਲਫ ਮੌਕਿਆਂ ਦੌਰਾਨ ਤੰਕੀਆਂ ਲਾਈਆਂ ਕਿ ਮੁਜੀਠੀਆਂ ਨੂੰ ਗ੍ਰਿਫਤਾਰ ਤੇ ਕਰ ਲਿਆ ਹੈ ਪਰ ਇਹਦੇ ਨਤੀਜੇ ਜਿਹੜੇ ਆ ਹੁਣ ਬਹੁਤ ਹੀ ਭਿਆਨਕ ਹੋਣਗੇ ਇੱਕ ਵਾਰ ਜੇ ਮਜੀਠੀਆ ਬਾਹਰ ਆ ਗਿਆ ਤੇ ਫਿਰ ਕਿਸੇ ਨੂੰ ਵੀ ਪੰਜਾਬ ਛੱਡ ਕੇ ਨਹੀਂ ਜਾਣ ਦਿੱਤਾ ਜਾਏਗਾ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸਾਰੇ ਆਮ ਕੀਤੀਆਂ ਜਾ ਰਹੀਆਂ ਹੈਗੀਆਂ ਮੈਂ ਤੇ ਆਵਾਮ ਹੋਣ ਜਿਹੜੀ ਹੈ ਸੋਚ ਸਮਝ ਕੇ ਇਹਨਾਂ ਨੂੰ ਵੋਟ ਪਾ ਦੇ ਕਿਉਂਕਿ ਹਈਏ ਤੇ ਹਕੂਮਤ ਦੇ ਵਿੱਚ ਨਹੀਂ ਹੈਗੇ ਤਾਕਤ ਦੇ ਵਿੱਚ ਨਹੀਂ ਹੈਗੇ ਫਿਰ ਉਹ ਧਮਕੀਆਂ ਲਾ ਰਹੇ ਹੈਗੇ ਮੌਜੂਦਾ ਸੀਐਮ ਨੂੰ اور نو اور صاحب کا ڈی جی پیوں تو جدو وہ اقتدار چاہ گئے تاکو چاہ گئے پھر انہوں نے کی حال ہوئے گا پھر تے کسی کو بھی نہیں بکشیا جائے گا جہاں بھی انہوں نے خلاف بولے گا ان کو کڑی تو کڑی سزا دیتی جائے گی باقی پھر تا کہنا سا اس ویڈیو بارے کمنٹس کر کے لاسٹ میں دسو رکھو اپنا ٹیر سارا خیال ملیں گے اگلی ویڈیو کے اللہ حافظ